ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। Welcome ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਪੰਦਰਾਂ ਸੌ ਨੌ ਦੇ ਵਿੱਚ ਝੰਡਾ ਰੋਗ ਬਾਰੇ ਆ ਵੀ ਦੇ ਇਹਦੇ ਵਿੱਚ ਨਿਕਲ ਕਿਉਂ ਰਿਹਾ ਹੈ ਜ਼ਿਆਦਾਤਰ, ਤੇ ਸਾਰਾ ਇਹਦੇ ਵਿੱਚ ਡਿਟੇਲ ਦੇ ਵਿੱਚ ਆਪਾਂ ਸਮਝਾਂਗੇ। ਤੇ ਆਹ ਪੰਦਰਾਂ ਸੌ ਨੌ ਦਾ ਤੁਹਾਨੂੰ ਇੱਕ ਪਲਾਟ ਵੀ ਦਿਖਾਉਣੇ ਆਂਗੇ, ਜਿਹਦੇ ਵਿੱਚ ਬਹੁਤ ਜ਼ਿਆਦਾ ਝੰਡਾ ਰੋਗ ਨਿਕਲਿਆ ਹੋਇਆ। ਭਰਾਵੋ, ਆ ਸਾਹਮਣੇ ਜਿਹੜਾ ਪਲਾਟ ਆ, ਤੁਸੀਂ ਇਹਦੇ ਵਿੱਚ ਦੇਖ ਹੀ ਰਹੇ ਹੋਵੋਗੇ, ਪੰਦਰਾਂ ਸੌ ਨੌ ਵੈਰਾਈਟੀ ਆ, ਬਹੁਤ ਜ਼ਿਆਦਾ ਝੰਡਾ ਰੋਗ ਨਿਕਲਿਆ ਹੋਇਆ। ਜਦੋਂ ਪਨੀਰੀ ਬੀਜੀ ਸੀਗੀ ਉਦੋਂ ਵੀ ਦੋ ਵਾਰ ਦਵਾਈ ਪਾ ਚੁੱਕੇ ਆ ਇਹਦੇ ਵਿੱਚ, ਅਤੇ ਅਤੇ ਹੁਣ ਇਹਦੇ ਵਿੱਚ ਟਰਾਈਕੋਡਰਮਾ ਦਵਾਈ ਆਉਂਦੀ ਹੈ ਜਿਹੜੀ, ਉਹ ਵੀ ਪਾ ਚੁੱਕੇ ਆਂਗੇ। ਪਾਉਣ ਦੀ ਵਿਧੀ ਉਹ ਵੀ ਆਪਾਂ ਜਿਵੇਂ ਰੂੜੀ ਦੀ ਖਾਦ ਦੇ ਵਿੱਚ ਮਿਲਾ ਕੇ ਛਿੱਟਾ ਦੇਣਾ, ਉਹ ਵੀ ਦਿੱਤਾ। ਅਤੇ ਜਦੋਂ ਪਨੀਰੀ ਲਾਈ ਆ ਅਤੇ ਉਸ ਵੇਲੇ ਵੀ ਆਪਾਂ ਨਾ ਇਹਦੇ ਵਿੱਚ ਮਤਲਬ ਚਾਰ ਪੰਜ ਛੇ ਘੰਟੇ ਡੋਬ ਕੇ ਪਨੀਰੀ ਲਾਈ ਹੈਗੀ ਟਰਾਈਕੋਡਰਮਾ ਦਵਾਈ ਉਹਦੇ ਵਿੱਚ ਮਿਲਾ ਕੇ, ਅਤੇ ਇਹ ਬਹੁਤ ਜ਼ਿਆਦਾ ਨਿਕਲਿਆ ਹੋਇਆ। ਨਹੀਂ ਕੁਛ ਬੂਟੇ ਇੱਦਾਂ ਰਹਿ ਵੀ ਗਏ ਨੇ, ਮਤਲਬ ਐ ਸਾਰੇ ਵੀ ਨਿਕਲੇ ਨਹੀਂ ਹੋਏ। ਲਗਭਗ ਨੱਬੇ ਪਰਸੈਂਟ ਲਾ ਲਓ ਵੀ ਸਾਰੀ ਹੋਈ ਹੈ, ਲਗਭਗ ਨੱਬੇ ਪਰਸੈਂਟ ਇਹਦੇ ਵਿੱਚ ਨਿਕਲਿਆ ਗਿਆ ਝੰਡਾ ਰੋਗ, ਕਿ ਦਸ ਕੁ ਪਰਸੈਂਟ ਹੀ ਇੱਦਾਂ ਹੋਣਾ ਵੀ ਜਿਹੜਾ ਝੋਨਾ ਠੀਕ ਆ। ਜੇ ਗਾਂ ਅੱਗੇ ਵਾਸਤੇ ਵੀ ਨਾ ਜਿਹੜਾ ਦਸ ਪਰਸੈਂਟ ਰਹਿੰਦਾ ਉਹ ਵੀ ਕੁਛ ਨਿਸਰਿਆ ਵੀ ਚੱਲ, ਅਤੇ ਉਹਦੇ ਬਾਰੇ ਵੀ ਕੋਈ ਫੰਗੀਸਾਈਡ ਹੁੰਦਾ, ਆਪ ਸਭ ਮਤਲਬ ਕਮੈਂਟਾਂ 'ਚ ਜ਼ਰੂਰ ਦੱਸਿਓ ਤੁਹਾਡੀ ਨਿਗਾਹ ਦੇ ਵਿੱਚ। ਪਰ ਟਰਾਈ ਟਰਾਈਕੋਡਰਮਾ ਮਤਲਬ ਜਿਹੜਾ ਸਾਲਟ ਆਉਂਦਾ ਟਰਾਈਕੋਡਰਮਾ, ਅਤੇ ਉਹਦੇ ਵਿੱਚ ਆਪਾਂ ਪਾ ਚੁੱਕੇ ਹਾਂ ਦੋ ਵਾਰ ਇਹਦੇ ਵਿੱਚ, ਪਨੀਰੀ ਵਾਲੇ ਵੀ ਪਾਤਾ ਸੀਗਾ। ਇੱਦਾਂ ਨੀਚੇ ਨਾ ਬੂਟੇ ਸੁੱਕੇ ਪਏ ਨੇ, ਐ ਸੁੱਕਣ ਲੱਗ ਗਏ। ਇਹ ਹੁਣ ਜੋ ਜਿਵੇਂ ਮਤਲਬ ਨਿਸਰ ਆ ਰਹੀ, ਨਿਸ਼ਾਰੇ ਵੱਲ ਜਾਊਗੀ, ਜਿਹਦਾ ਝੰਡਾ ਰੋਗ ਨਿਕਲਿਆ ਹੋਇਆ ਇਹ ਸੁੱਕੀ ਜਾਊਗਾ। ਨਹੀਂ ਦਿਖਾਉਣਾ ਗਾ, ਇਹ ਦੋ ਕੁ ਵਿੱਘਿਆਂ ਦਾ ਏੜ ਗੇੜ ਪਲਾਟ ਹੋਣਾ। ਅਤੇ ਇੱਦਾਂ ਕੁਝ ਖੂੰਜਿਆਂ ਦੇ ਵਿੱਚ ਠੀਕ ਵੀ ਹੈਗਾ। ਅਤੇ ਇੱਕ ਸਲਾਹ ਵੀ ਲੈਤੀ ਸੀ ਡਾਕਟਰ ਜੀ ਤੋਂ ਆਪਾਂ, ਅਤੇ ਵੀ ਇਹਦੇ ਵਿੱਚ ਨਾ ਪਾਣੀ ਸੁਕਾ ਕੇ ਅਤੇ ਇਹਦੇ ਵਿੱਚ ਫਟਕੜੀ ਦਾ ਵੀ ਛਿੱਟਾ ਦਿੱਤਾ ਜਾਵੇ ਸੁਕਾ ਕੇ, ਮਤਲਬ ਕਿ ਇਹਨਾਂ ਵੀ ਜੜ੍ਹ ਸਾਫ਼ ਹੋ ਜਾਂਦੀ ਹੈ। ਉਸ ਤੋਂ ਬਾਅਦ ਪਾਣੀ ਛੱਡ ਕੇ ਵਿੱਚ ਫਟਕੜੀ ਦਾ ਛਿੱਟਾ ਦਿੱਤਾ ਸੀਗਾ ਵੀ ਉਹਦੇ ਨਾਲ ਜੜ੍ਹ ਸਾਫ਼ ਹੋ ਜਾਂਦੀ ਆ। ਜੜ੍ਹ ਸਾਫ਼ ਹੋਣ ਨਾਲ ਵੀ ਪਾਣੀ ਦੁਬਾਰੇ ਭਰ ਕੇ ਫਿਰ ਟਰਾਈਕੋਡਰਮਾ ਜਿਹੜੀ ਮਤਲਬ ਤੁਹਾਨੂੰ ਪਹਿਲਾਂ ਕਹਿ ਚੁੱਕਾ, ਉਹ ਦਵਾਈ ਵੀ ਪਾਤੀ ਇਹਦੇ ਵਿੱਚ, ਛਿੱਟਾ ਮਾਰਤਾ ਰੂੜੀ ਦੀ ਖਾਦ ਵਿੱਚ ਮਿਲਾ ਕੇ ਚੰਗੀ ਤਰ੍ਹਾਂ। ਅਤੇ ਇੱਕ ਵਾਰ ਰੋਕ ਕੇ ਜੀ ਦੁਬਾਰਾ ਫਿਰ ਸਟਾਰਟ ਹੋ ਗਿਆ।
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਜੇ ਕੋਈ ਵੀਰ ਭਰਾ ਦੇ ਹੋਰ ਕੋਈ ਫੰਗੀਸਾਈਡ ਨਿਗਾਹ ਦੇ ਵਿੱਚ ਹੈਗਾ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਜਿਹੜੀ ਇਹ ਰਹਿੰਦੀ ਆ ਉਹ ਵੀ ਅੱਗੇ ਨੁਕਸਾਨ ਨਾ ਹੋਵੇ। ਚੈਨਲ ਨੂੰ ਜੀ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਸ਼ੇਅਰ ਜ਼ਰੂਰ ਕਰਨਾ ਜੀ ਅਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਫੰਗੀਸਾਈਡ ਬਾਰੇ।